ਤੁਸੀਂ ਉਹਨਾਂ ਦਾ 10-10 ਰੁਪਏ ਤਿਲ ਫੁੱਲ ਤੁਸੀਂ ਏਦਾਂ ਹਰਾਮ ਦੀ ਕਮਾਈ ਬਣਾ ਕੇ ਤੁਸੀਂ ਉਹਨਾਂ ਤੋਂ ਲਓਗੇ ਝੂਠ ਬੋਲ ਕੇ, ਉਹ ਤੁਸੀਂ ਕਿੱਥੇ ਕਿੱਥੇ ਜਿਊਂਗੇ? ਨਰਕਾਂ 'ਚ ਜਾਓਗੇ ਤੁਸੀਂ। ਲੋਕ ਉਹ ਉਂਗਲੀਆਂ ਕਰ ਰਹੇ ਆ, ਕਮੈਂਟ ਕਰ ਰਹੇ ਆ ਨਾ, ਉਹ ਲੋਕ ਹੈ ਕਿੱਥੇ ਆਪ? ਮੈਨੂੰ ਇਹ ਨਹੀਂ ਸਮਝ ਲੱਗਦੀ। ਉਹਨਾਂ ਦੀ ਕੋਈ ਇੱਕ ਵੀ ਫੋਟੋ ਆਈ ਆ ਹੜ੍ਹ ਪੀੜਤਾਂ ਦੇ ਵਿੱਚ ਜਾਂ ਕਿਸੇ ਦੀ ਸਹਾਇਤਾ ਕਰਦੇ ਦੀ? ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਕਿ ਜਿਹੜੀਆਂ ਕਿ ਬਹੁਤ ਸ਼ਰਮ ਦੀ ਗੱਲ ਆ ਪੰਜਾਬੀਆਂ ਲਈ ਖਾਸ ਕਰਕੇ, ਕਿ ਹੁਣ ਪੰਜਾਬੀ ਇਸ ਹੱਦ ਤੱਕ ਆ ਗਏ, ਏਦਾਂ ਹੁਣ ਆਪਣਾ ਨਾਮ ਬਦਨਾਮ ਹੋਊਗਾ, ਆਪਾਂ ਨੂੰ ਏਦਾਂ ਕੋਈ ਜਾਣਿਆ ਕਰੂੰਗਾ ਕਿ ਏਦਾਂ ਏਦਾਂ ਲੋਕੀ ਪੈਸਾ ਇਕੱਠਾ ਕਰਦੇ ਆ ਲੋਕਾਂ ਦਾ ਦਾਨ ਦਾ। ਥੋੜ੍ਹੀ ਜਿਹੀ ਸ਼ਰਮ ਆਣੀ ਚਾਹੀਦੀ ਆ। ਤੇ ਜਿਹੜੇ ਲੋਕ ਦਾਨ ਕਰਦੇ ਸੀਗੇ ਤੇ ਤੁਸੀਂ ਉਹਨਾਂ ਨੂੰ ਉਂਗਲ ਕਰ ਕਰਕੇ, ਉਂਗਲ ਕਰ ਕਰਕੇ ਤੁਸੀਂ ਉਹਨਾਂ ਦਾ ਵੀ ਮਨੋਬਲ ਤੋੜ ਰਹੇ ਆ, ਇਹ ਗੱਲ ਸਹੀ ਨਹੀਂ ਹੈਗੀ। ਕਿਉਂਕਿ ਮੈਂ ਕੁਝ ਦਿਨਾਂ ਤੋਂ ਇਦਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਦੇਖ ਰਿਹਾ ਸੀ। ਮੈਂ ਸੋਚ ਰਿਹਾ ਸੀ ਚਲੋ ਛੱਡੋ, ਕੋਈ ਨਹੀਂ, ਸਮਝ ਜਾਣਗੇ, ਕੋਈ ਨਾ ਕੋਈ ਹੁੰਦਾ ਇਦਾਂ ਦਾ, ਕੋਈ ਨਾ ਕੋਈ ਹੁੰਦਾ। ਪਰ ਉਹ ਵੀਡੀਓਜ਼ ਪੂਰੇ ਸੋਸ਼ਲ ਮੀਡੀਆ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਫੈਲਦੀਆਂ, ਜਿਹੜੇ ਕਿ ਲੋਕਾਂ ਦੀਆਂ ਜਾਨਾਂ ਤੱਕ ਚਲੇ ਗਈਆਂ, ਇੱਕ ਪੰਜਾਬੀਆਂ ਨੂੰ ਮਹਾਨ ਦਿਖਾਉਣ ਦੇ ਲਈ, ਪੰਜਾਬੀਆਂ ਦੀ ਅਸਲੀ ਪਹਿਚਾਣ ਕਰਾਉਣ ਦੇ ਲਈ। ਪਰ ਜਦੋਂ ਤੁਹਾਡੀਆਂ ਇਦਾਂ ਥੋੜ੍ਹੀਆਂ ਜਿਹੀਆਂ ਹਰਕਤਾਂ ਦੇ ਕਰਕੇ ਪੰਜਾਬੀਆਂ ਨੂੰ ਇਦਾਂ ਜਾਣਿਆ ਜਾਂਦਾ ਤੇ ਉਹ ਸਾਰੇ ਲੋਕ ਟਰੋਲ ਕਰਦੇ ਆ। ਤੇ ਤੁਸੀਂ ਹੁਣ ਕਹੋਗੇ ਕਿ ਮੈਂ ਵੀਡੀਓ ਚਲਾਉਣੀ ਸੀ, ਪਰ ਮੈਂ ਚਲਾਉਣੀ ਨਹੀਂ ਚਾਹਣਾ, ਕਿਉਂਕਿ ਸਾਰਿਆਂ ਨੇ ਦੇਖਣੀ ਆ ਤੇ ਸਾਰਿਆਂ ਨੂੰ ਪਤਾ ਲੱਗਣਾ ਕਿ ਇਦਾਂ ਵੀ ਹੁੰਦਾ। ਕਿਉਂਕਿ ਹੁਣ ਤੁਹਾਨੂੰ ਪਤਾ ਕਿ ਹੜ੍ਹਾਂ ਦੀ ਮਾਰ ਥੱਲੇ ਪੰਜਾਬ ਕਿੰਨਾ ਝੁਲਸਿਆ, ਠੀਕ ਆ। ਪਾਣੀ ਚੱਲਦਾ ਸੀ ਉਦੋਂ ਕਿਸੇ ਨੇ ਕੁਝ ਨਹੀਂ ਦੇਖਿਆ, ਸਭ ਨੇ ਲੰਗਰ ਦੀਆਂ ਲਾਈਨਾਂ ਲਾਤੀਆਂ, ਲੋਕਾਂ ਦੇ ਘਰਾਂ ਦੇ ਘਰ ਭਰ ਛੱਡੇ ਆ। ਤੇ ਲੋਕਾਂ ਨੇ ਉਸ ਟਾਈਮ ਵੀ ਬਹੁਤ ਵੀਡੀਓਜ਼ ਆਈ ਸੀ, ਕਿਸੇ ਦੀ ਕੋਈ ਟਰਾਲੀ ਲੁੱਟ ਲਈ, ਕੋਈ ਘਰ ਭਰੀ ਬੈਠਾ ਆਪਣਾ ਰਾਸ਼ਨ ਨਾਲ, ਕੋਈ ਕੁਛ ਕਰੀ ਬੈਠਾ। ਚਲੋ ਕੋਈ ਨਹੀਂ, ਸਭ ਨੇ ਲੋਕਾਂ ਨੇ ਕਿਹਾ ਚਲੋ ਜਾਣ ਦੋ, ਦਾਨ ਆ ਰਿਹਾ ਪਿੱਛੋਂ, ਚੱਲਣ ਦੋ। ਪਰ ਹੁਣ ਇੱਕ ਵੀਡੀਓ ਸਾਹਮਣੇ ਆ ਰਹੀ ਆ ਕਿ ਇੱਕ ਮਾਈ ਕੱਚੇ ਘਰ ਦੇ ਜਿਹੜੇ ਲੋਕ ਦਾਨ ਕਰਦੇ ਆ, ਉਹ ਪੈਸੇ ਲੈਣ ਨੂੰ ਬੈਠੀ ਆ, ਜਦ ਕਿ ਉਹ ਘਰ 10 ਸਾਲ ਛੱਡ ਕੇ ਪਹਿਲਾਂ ਕਿਸੇ ਹੋਰ ਸਿਟੀ ਦੇ ਵਿੱਚ ਵਧੀਆ ਕੋਠੀ ਪਾ ਕੇ ਰਹਿ ਰਹੇ ਆ। ਤੇ ਹੁਣ ਤੁਸੀਂ ਸੋਚ ਲਓ ਕੀ ਹੋਊਗਾ ਪੰਜਾਬ ਦਾ, ਕੀ ਨਹੀਂ ਹੋਊਗਾ। ਘਰ ਛੱਡੇ ਨੂੰ 10 ਸਾਲ ਹੋ ਗਏ, ਕਿਸੇ ਸ਼ਹਿਰ ਦੇ ਵਿੱਚ ਕੋਠੀ 'ਚ ਰਹਿ ਰਹੇ ਆ ਉਹ। ਹੁਣ ਪਿੰਡਾਂ ਪਿੰਡੀ ਜਿਨ੍ਹਾਂ ਦੇ ਘਰ ਟੁੱਟੇ ਆ, ਢਹਿ ਗਿਆ, ਪਾਣੀ ਦੀ ਮਾਰ ਥੱਲੇ ਆਏ ਆ। ਹੁਣ ਤੁਹਾਨੂੰ ਪਤਾ ਦਾਨ ਲੋਕ ਆਪਣਾ ਦਸਵੰਧ ਕੱਢ ਰਹੇ ਆ, ਪੰਜਾਬੀ ਇਸੇ ਗੱਲ ਲਈ ਜਾਣੇ ਜਾਂਦੇ ਆ। ਤੇ ਹੁਣ ਉਹ ਘਰਾਂ 'ਚ ਜਾ ਜਾ ਕੇ ਜਿਨ੍ਹਾਂ ਦੇ ਵਿਚਾਰਿਆਂ ਦਾ ਵਾਕਈ ਬੁਰਾ ਹਾਲ ਹੋਇਆ, ਉਹਨਾਂ ਨੂੰ ਸਹਾਇਤਾ ਕਰਦੇ ਜਿੰਨੀ ਕੁ ਵੀ ਉਹਨਾਂ ਤੇ ਹੋ ਰਹੀ ਆ। ਉਹਨਾਂ ਦੀ ਕੋਈ ਮਜਬੂਰੀ ਨਹੀਂ, ਇਹ ਕੰਮ ਸਰਕਾਰਾਂ ਦਾ ਹੁੰਦਾ। ਉਹਨਾਂ ਨੂੰ ਕਿਸੇ ਦਾ ਕੋਈ ਆੜ ਨਹੀਂ, ਤਾੜ ਨਹੀਂ ਕਿ ਹਾਂ ਤੁਸੀਂ ਕਰਨਾ ਹੀ ਕਰਨਾ, ਜਾ ਕੇ ਪੈਸੇ ਦੇਣੇ ਹੀ ਦੇਣੇ ਆ। ਪਰ ਉਹ ਸੇਵਾ ਕਰ ਰਹੇ ਆ, ਉਹ ਪੰਜਾਬੀਆਂ ਦੀ ਸ਼ਾਨ ਆ, ਉਹ ਪੰਜਾਬੀਆਂ ਦਾ ਨਾਂ ਉੱਚਾ ਕਰਦੇ ਆ, ਉਹ ਵਾਕਈ ਦਿਖਾ ਰਹੇ ਆ ਕਿ ਇਹ ਪੰਜਾਬ ਆ, ਇੱਕ ਦੂਜੇ ਦੇ ਨਾਲ ਖੜਦਾ। ਪਰ ਜਦੋਂ ਐਦਾਂ ਦੇ ਲੋਕ ਆ ਜਾਂਦੇ ਆ, ਹੁਣ ਉਹ ਮਾਤਾ ਪੈਸੇ ਲੈਣ ਨੂੰ ਬੈਠੀ ਆ ਉੱਥੇ ਕਿ ਮੇਰਾ ਘਰ ਜੀ ਪਾਣੀ ਦੀ ਹਾੜ ਥੱਲੇ ਆ ਗਿਆ। ਜਦੋਂ ਉਹ ਘਰ ਦੇਖੋ ਨਾ, ਉਹ ਘਰ ਦੇ ਦਰਵਾਜ਼ੇ ਤੱਕ ਗਲੇ ਹੋਏ ਆ, ਸਭ ਕੁਝ ਟੁੱਟਿਆ ਪਿਆ, ਉਹ ਇਹ ਨਹੀਂ ਲੱਗਦਾ ਕਿ ਪਾਣੀ ਦੀ ਮਾਰ ਥੱਲੇ ਆਇਆ, ਉਹਦਾ ਸਾਫ਼-ਸਾਫ਼ ਪਤਾ ਲੱਗਦਾ। ਉਹ ਪਿੰਡ ਦਿਆਂ ਨੇ ਵੀ ਦੱਸਿਆ ਕਿ ਦੱਸੋ ਕੀ ਆ, ਇੱਕ ਮੰਜਾ ਲੈ ਕੇ ਬੈਠੀ ਆ ਉਹ ਉੱਥੇ, ਕੌਣ ਉੱਥੇ ਸੌਂਦੀ ਆ, ਉਹ ਕੀ ਕਰਦੀ ਆ?
ਬਹੁਤ ਇਦਾਂ ਦੇ ਕੇਸ ਆ ਰਹੇ ਆ ਜਿਹਨਾਂ ਵਾਕਈ ਜਿਨ੍ਹਾਂ ਦੀ ਜ਼ਰੂਰਤ ਆ ਨਾ, ਜਿਹਨਾਂ ਨੂੰ ਪਤਾ, ਉਹ ਤਾਂ ਸਭ ਨੂੰ ਪਤਾ ਲੱਗ ਜਾਂਦਾ ਕਿ ਹਾਂ ਇਹਨੂੰ ਵਾਕਈ ਜ਼ਰੂਰਤ ਆ। ਪਰ ਕੀ ਕਰ ਲਓਗੇ ਮਾਤਾ ਤੂੰ? 2 ਲੱਖ ਮਿਲ ਜੂ ਤੈਨੂੰ, 3 ਲੱਖ ਮਿਲ ਜੂ, ਤੇਰਾ ਜ਼ਮੀਰ ਕਿੱਥੇ ਆ? ਤੇਰੇ ਘਰ ਦੇ ਜਿਹੜੇ ਤੈਨੂੰ ਭੇਜਿਆ ਉਹਨਾਂ ਦਾ ਜ਼ਮੀਰ ਮਰ ਗਿਆ। ਔਰ ਲੋਕਾਂ ਦਾ ਦਾਨ ਦਾ ਪੈਸਾ, ਇਹ ਦਾਨ ਪਤਾ ਕਿਸੇ ਵੀਡੀਓਜ਼ ਕਿੰਨੀ ਆਈਆਂ, ਛੋਟੇ ਛੋਟੇ ਬੱਚਿਆਂ ਨੇ ਆਪਣੇ ਗੋਲਕ ਤੋੜ ਤੋੜ ਕੇ ਨਾ ਮਾਇਆ ਭੇਜੀ ਆ ਸੇਵਾ 'ਚ। ਕਿੰਨੇ ਕਿੰਨਰ ਸਮਾਜ ਨੇ ਜਿਹਨਾਂ ਨੂੰ ਤੁਸੀਂ ਗਾਲਾਂ ਕੱਢਦੇ ਆ, ਜਦੋਂ 10-10 ਰੁਪਏ ਮੰਗਦੇ ਆ ਟ੍ਰੇਨਾਂ 'ਚ ਜਾਂ ਘਰਾਂ 'ਚ ਜਾ ਜਾ ਕੇ ਵਧਾਈ ਮੰਗਦੇ ਆ, ਉਹ ਕਿੰਨੇ ਕਿੰਨਰ ਸਮਾਜ ਨੇ ਦਾਨ 'ਚ ਪੈਸਾ ਭੇਜਿਆ। ਹੁਣ ਤੁਸੀਂ ਉਹਨਾਂ ਦਾ 10-10 ਰੁਪਏ ਤਿਲ ਫੁੱਲ ਤੁਸੀਂ ਏਦਾਂ ਹਰਾਮ ਦੀ ਕਮਾਈ ਬਣਾ ਕੇ ਤੁਸੀਂ ਉਹਨਾਂ ਤੋਂ ਲਓਗੇ ਝੂਠ ਬੋਲ ਕੇ, ਉਹ ਤੁਸੀਂ ਕਿੱਥੇ ਕਿੱਥੇ ਜਿਊਂਗੇ? ਨਰਕਾਂ 'ਚ ਜਾਓਗੇ ਤੁਸੀਂ। ਲੋ ਇਹ ਚੀਜ਼ ਦੇਖੀ ਸੀ ਵੀ ਸਰਕਾਰਾਂ ਜਦੋਂ ਕੱਚੇ ਮਕਾਨ ਦੇ ਪੈਸੇ ਦਿੰਦੀਆਂ ਹੁੰਦੀਆਂ ਨਾ, ਚਲੋ ਕੋਈ ਨਹੀਂ, ਸਰਪੰਚ ਨਾਲ ਸੈਟਿੰਗ ਕਰਕੇ ਜਿਹੜੇ ਉਹਦੇ ਥੋੜੇ ਲਾਗਲੇ ਆ, ਜਿਹੜੇ ਉਹਦੇ ਲਾਡਲੇ ਆ, ਉਹ ਆਪਣੇ ਪੈਸੇ ਲੈ ਲੈਂਦੇ ਆ, ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਪਿੰਡ ਦੇ ਨੂੰ ਵੀ ਕਿ ਯਾਰ ਦਫਾ ਕਰਕੇ ਜਿਹੜੇ ਸਾਡੀ ਜੇਬ ਚੋਂ ਜਾ ਰਿਹਾ, ਸਰਕਾਰ ਦੇ ਰਹੀ ਹੈ, ਕੋਈ ਨਹੀਂ, ਮਿਲ ਜਾਣ ਦੇ ਕਿਸੇ ਗਰੀਬ ਨੂੰ, ਕੋਈ ਚੱਕਰ ਨਹੀਂ। ਕੋਈ ਵੀ ਨਹੀਂ ਕਰ ਸਕਦਾ ਉੱਥੇ। ਮੈਨੂੰ ਲੱਗਦਾ ਲੈ ਵੀ ਲਿਆ ਕਰੋ, ਕੋਈ ਮਸਲਾ ਵੀ ਨਹੀਂ ਸਰਕਾਰ ਦਾ। ਸਰਕਾਰ ਆਪਣੇ ਵਾਸਤੇ ਆ, ਕੋਈ ਨਹੀਂ, ਕਿਸੇ ਦਾ ਭਲਾ ਹੋ ਜਾਊਗਾ, ਕਿਸੇ ਦਾ ਘਰ ਬਣ ਜਾਊਗਾ, ਕੁਝ ਵੀ ਹੋ ਜਾਊਗਾ। ਪਰ ਯਾਰ ਇਹ ਤਾਂ ਦਾਨ ਦਾ ਪੈਸਾ, ਇਹ ਤਾਂ ਸੋਚੋ ਦਾਨ ਦਾ ਪੈਸਾ ਇਹ। ਤੇ ਜਿਹੜੇ ਲੋਕ ਹੁਣ ਦਾਨ ਕਰਦੇ ਸੀ, ਮਨਕੀਰਤ ਔਲਖ ਨੇ ਕਿੰਨਾ ਦਾਨ ਕੀਤਾ, ਲੋਕਾਂ ਦੇ ਘਰੇ ਜਾ ਜਾ ਕੇ ਪੈਸਾ ਵੰਡਿਆ, ਟਰੈਕਟਰ ਤੱਕ ਦਾਨ ਕਰਤੇ ਬੰਦੇ ਨੇ। ਹੈਂ, ਬਾਦਲ ਸਾਹਿਬ ਹੋ ਗਏ, ਦੇਖ ਲਓ ਬਾਦਲ ਸਾਹਿਬ ਨੇ ਕਿੰਨਾ ਪੈਸਾ ਵੰਡ ਰਿਹਾ ਤੇ ਹੁਣ ਵੀ ਉਹ ਕੰਟੀਨਿਊ ਕਰ ਰਹੇ ਆ ਸੇਵਾ। ਚਰਨਜੀਤ ਚੰਨੀ ਦੇਖ ਲਓ, ਕੋਈ ਉਹ ਬੰਨ੍ਹ ਦੇ ਉੱਪਰ 2-3 ਦਿਨ ਲੱਗਾ ਰਿਹਾ, ਸਾਬਕਾ ਮੁੱਖ ਮੰਤਰੀ ਆ ਉਹ। ਕਿ ਲੋਕਾਂ ਦੇ ਵਿੱਚ ਬੇਸ਼ੱਕ ਉਹਨੇ ਕੁਝ ਕੀਤਾ ਵੀ ਨਹੀਂ ਹੋਣਾ, ਪਰ ਉੱਥੇ ਜਿਹੜੇ ਲੋਕ ਸੀਗੇ ਉਹਨਾਂ 'ਚ ਕਿੰਨਾ ਹੌਸਲਾ ਆਇਆ ਹੋਣਾ ਵੀ ਨਾਲ ਲੱਗਾ ਭਾਈ ਜੀ ਸਾਡੇ। ਤੇ ਹੁਣ ਤੁਸੀਂ ਉਹ ਲੋਕਾਂ ਨੂੰ ਵੀ ਟਰੋਲ ਕਰ ਰਹੇ, ਕਿੱਥੇ ਗਏ ਜੀ ਉਹ, ਫਲਾਣਾ ਕਰਤਾ, ਪੈਸਾ ਕਿੱਥੋਂ ਆਇਆ ਸੀ ਉਹਨਾਂ ਕੋਲ, ਕਿੱਦਾਂ ਕਿੱਦਾਂ ਦੇ ਲੋਕਾਂ ਦੇ ਕਮੈਂਟ ਆਉਂਦੇ ਆ। ਸਮਝ ਨਹੀਂ ਲੱਗਦੀ ਪਈ ਮੈਨੂੰ ਕਿ ਕੀ ਹੋ ਰਿਹਾ ਵਾ। ਜਿਹੜੇ ਲੋਕ ਉਹ ਉਂਗਲੀਆਂ ਕਰ ਰਹੇ ਆ, ਕਮੈਂਟ ਕਰ ਰਹੇ ਆ ਨਾ, ਉਹ ਲੋਕ ਹੈ ਕਿੱਥੇ ਆਪ, ਮੈਨੂੰ ਇਹ ਨਹੀਂ ਸਮਝ ਲੱਗਦੀ। ਉਹਨਾਂ ਦੀ ਕੋਈ ਇੱਕ ਵੀ ਫੋਟੋ ਆਈ ਆ ਹੜ੍ਹ ਪੀੜਤਾਂ ਦੇ ਵਿੱਚ ਜਾਂ ਕਿਸੇ ਦੀ ਸਹਾਇਤਾ ਕਰਦੇ ਦੀ? ਉਹ ਜੀ ਉਹ ਆਇਆ ਨਹੀਂ ਹੈਗਾ ਜੀ ਉਹਨੇ, ਉਹ ਯਾਰ ਉਹ ਕਿਸੇ ਨੇ ਥੋੜੀ ਨਾ ਆਣਾ, ਕਿਸੇ ਕੋਈ ਤਲਵਾਰ ਥੋੜੀ ਲਟਕਦੀ ਹੈ ਵੀ ਤੁਸੀਂ ਆਣਾ ਹੀ ਆਣਾ ਸੇਵਾ ਕਰਨਾ। ਇਹ ਤਾਂ ਪੰਜਾਬੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਕੌਮ ਹੀ ਇਦਾਂ ਦੀ ਆ, ਇਹ ਆਪਣੇ ਆਪ ਆਉਂਦੀ ਆ ਸਾਰਿਆਂ ਦੀ ਹੈਲਪ ਕਰਨ ਲਈ। ਆਪਣੇ ਤੋਂ ਵੱਧ ਕੇ ਹਰ ਇੱਕ ਨੂੰ ਇਹ ਹੁੰਦਾ ਕਿ ਮੈਂ ਦੂਜੇ ਲਈ ਕੀ ਕਰਦਾ, ਇਹ ਪੰਜਾਬ ਆ। ਪਰ ਜਦੋਂ ਇਦਾਂ ਦੀਆਂ ਕੁਝ ਨਿਕਲੇ ਆਉਂਦੇ ਆ ਨਾ ਵਿੱਚੋਂ, ਫਿਰ ਉਦੋਂ ਦਿਲ ਟੁੱਟਦਾ, ਜਿਹੜੇ ਸੇਵਾ ਕਰ ਰਹੇ ਹੁੰਦੇ ਆ ਔਰ ਜਿਹੜੇ ਸੇਵਾ ਭੇਜ ਰਹੇ ਹੁੰਦੇ ਆ। ਔਰ ਜਿੱਥੇ ਛਵੀ ਪੰਜਾਬ ਦੀ ਬਣੀ ਆ ਕਿ ਪੰਜਾਬ ਹੈਗਾ ਨਾ, ਜਦੋਂ ਇਦਾਂ ਦੀਆਂ ਚੀਜ਼ਾਂ ਦੇਖਦੇ ਆ ਚਾਰੇ ਪਾਸੇ ਤਾਂ ਨਾਂ ਬਦਨਾਮ ਹੁੰਦਾ। ਸੋ ਮੈਂ ਤਾਂ ਕਹਿ ਰਿਹਾ ਕਿ ਇਦਾਂ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰੋ। ਬੇਨਤੀ ਹੀ ਆ, ਅਪੀਲ ਹੀ ਆ ਮੇਰੀ ਪਲੀਜ਼ ਕਿ ਇਹ ਦੇਖਿਓ ਲੋਕਾਂ ਦੀ ਦਸਾਂ ਨੋਹਾਂ ਦੀ ਕਿਰਤ ਦਾ ਪੈਸਾ, ਦਾਨ ਦਾ ਪੈਸਾ ਲੋਕਾਂ ਨੇ ਕਿੱਦਾਂ ਕਿੱਦਾਂ ਭੇਜਿਆ।
ਜੇ ਇਹ ਨਾ ਪੁੱਛੋ ਪੈਸਾ ਕਿੱਥੋਂ ਆਇਆ, ਕਿਹਨੇ ਭੇਜਿਆ, ਕੌਣ ਕਰ ਰਿਹਾ। ਉਹਨਾਂ ਨੇ ਤਾਂ ਚੋਣਾਂ ਲੜਨੀਆਂ, ਵੋਟਾਂ ਲੜਨੀਆਂ। ਮੈਂ ਤਾਂ ਕਹਿੰਦਾ ਕਿ ਜਿਹੜਾ ਐਦਾਂ ਦੇ ਇਸ ਟਾਈਮ ਤੇ, ਇਸ ਨਾਜ਼ੁਕ ਮੋੜ ਤੇ, ਜਿਸ ਟਾਈਮ ਤੇ ਪੰਜਾਬ 'ਚ ਹਰ ਇੱਕ ਬੰਦੇ ਨੂੰ ਲੋੜ ਆ ਇੱਕ ਦੂਜੇ ਦੀ, ਜਿਨ੍ਹਾਂ ਦਾ ਨੁਕਸਾਨ ਵਾਕਈ ਹੋ ਗਿਆ, ਤੇ ਉੱਥੇ ਕੋਈ ਵੀ ਮੰਤਰੀ ਸ਼ੰਤਰੀ ਆ ਕੇ ਪੈਸਾ ਦੇ ਰਿਹਾ ਹੈ, ਮੈਂ ਤਾਂ ਕਹਿੰਦਾ ਵੀ ਵਧੀਆ ਵੀ ਦੇ ਰਿਹਾ, ਉਹਨਾਂ ਨੂੰ ਲੋੜ ਸੀ ਉਸ ਟਾਈਮ। ਇਸ ਤੋਂ ਤਾਂ ਵਧੀਆ ਹੀ ਆ ਕਿ ਵੋਟਾਂ ਦੇ ਵੇਲੇ ਦਾਰੂਆਂ ਪੀ ਪੀ ਕੇ ਤੁਸੀਂ ਗਲੀਆਂ 'ਚ ਲਿਟਦੇ ਹੁੰਦੇ ਆ, ਉਸ ਤੋਂ ਤਾਂ ਵਧੀਆ ਹੀ ਆ ਕਿ ਤੁਹਾਡੀ ਕੋਈ ਹੈਲਪ ਇਸ ਟਾਈਮ ਤੇ ਕਰ ਰਿਹਾ। ਗੱਲ ਹੈਗੀ ਹੈਲਪ ਦੀ, ਤੁਸੀਂ ਵੀ ਨਿਕਲੋ, ਹੈਲਪ ਕਰੋ, ਤੁਸੀਂ ਵੀ ਲੋਕਾਂ 'ਚ ਵੰਡ ਦਿਓ ਪੈਸੇ, ਤੁਸੀਂ ਵੀ ਲੜ ਲਿਓ ਚੋਣਾਂ, ਤੁਹਾਨੂੰ ਵੀ ਦੇਖ ਲਾਂਗੇ ਲੋਕ ਕਿੰਨੇ ਕੁ ਪਾਉਂਦੇ ਆ ਵੋਟਾਂ। ਏਦਾਂ ਨਹੀਂ ਹੁੰਦਾ ਹੁੰਦਾ। ਕਹਿੰਦੇ ਮਨਕੀਰਤ ਔਲਖ ਤਾਂ ਜੀ ਹੁਣ ਆਮ ਆਦਮੀ ਪਾਰਟੀ ਜਾ ਰਿਹਾ, ਤਾਂ ਹੀ ਉਹਨੇ ਵੀਡੀਓ ਕਾਲ ਕੀਤੀ ਸੀ ਭਗਵੰਤ ਮਾਨ ਨੂੰ, ਸਾਹਨ ਬੰਦਾ ਦੱਸਦਾ ਉਹਨੂੰ, ਜੇ ਉਹ ਤਾਂ ਜੀ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ 'ਚ ਖੜ ਰਿਹਾ ਅਗਲੀ ਵਾਰ। ਮੈਂ ਕਹਿੰਦਾ 100 ਵਾਰ ਖੜੇ, ਮੇਰੇ ਲਈ ਤਾਂ ਵੀ ਵਧੀਆ ਬੰਦਾ, ਚਾਹੇ ਮੈਨੂੰ ਉਹਨੇ ਕੋਈ ਪੈਸਾ ਦਿੱਤਾ ਚਾਹੇ ਨਹੀਂ ਦਿੱਤਾ, ਪਰ ਉਹਨੇ ਪੰਜਾਬੀਆਂ ਦੀ ਹੈਲਪ ਕੀਤੀ ਆ, ਮੈਦਾਨ 'ਚ ਉਤਰਿਆ, ਮੇਰੇ ਲਈ ਤਾਂ ਹੀਰੋ ਆ ਉਹ। ਤੁਸੀਂ ਵੀ ਉਤਰੋ, ਤੁਸੀਂ ਵੀ ਹੀਰੋ ਬਣੋ ਲੋਕਾਂ ਦੇ। ਜੋ ਉਹਦਾ ਪਰਸਨਲ ਲਾਈਫ ਉਹਦੀ, ਉਹ ਓਪੀਨੀਅਨ ਅਲੱਗ ਆ, ਉਹ ਸੋਚ ਅਲੱਗ ਆ। ਇਸ ਟਾਈਮ ਤੇ ਆਪਾਂ ਦੇਖਣਾ ਪੰਜਾਬ ਦੀ ਹਾਲਤ ਨੂੰ, ਪੰਜਾਬ ਜਿਹੜੀ ਹੜ੍ਹਾਂ ਦੀ ਮਾਰ ਥੱਲੇ ਆਇਆ, ਲੋਕਾਂ ਨੇ ਇੱਕ ਦੂਜੇ ਦੀ ਹੈਲਪ ਕੀਤੀ। ਸਿਰਫ ਸਿਰਫ ਇਸ ਟਾਈਮ ਤੇ ਉਹੀ ਟੌਪਿਕ ਆ, ਉਹੀ ਚੀਜ਼ ਆਪਾਂ ਦੇਖਣੀ ਆ। ਬਾਕੀ ਜਿਹੜੀਆਂ ਇੱਧਰ ਉੱਧਰ ਦੀ ਗੱਲਾਂ ਉਹ ਛੱਡ ਦਿਓ, ਉਹਦੇ ਲਈ ਬਹੁਤ ਟਾਈਮ ਪਿਆ, ਬਾਅਦ ਚ ਕਰ ਲੇਂਗੇ ਉਹ ਆਪਾਂ। ਫਿਲਹਾਲ ਹੁਣ ਤੁਸੀਂ ਲੋਕਾਂ ਦਾ ਦਿਲ ਨਾ ਤੋੜੋ, ਇੱਕ ਦੂਜੇ ਦੀ ਹੈਲਪ ਕਰੋ। ਮੈਂ ਹਮੇਸ਼ਾ ਤੁਹਾਨੂੰ ਇਹੀ ਕਹਿੰਦਾ ਹੁੰਦਾ, ਚੜ੍ਹਦੀ ਕਲਾ 'ਚ ਰਹੋ ਪੰਜਾਬੀਓ, ਚੜ੍ਹਦੀ ਕਲਾ 'ਚ ਰਹਿੰਦੇ ਆ ਤੁਸੀਂ, ਚੜ੍ਹਦੀ ਕਲਾ 'ਚ ਹੀ ਰਿਹਾ ਕਰੋ। ਐਦਾਂ ਇੱਕ ਦੂਜੇ ਦਾ ਮਨੋਬਲ ਨਾ ਤੋੜਿਆ ਕਰੋ। I hope ਤੁਸੀਂ ਸਾਰੇ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ, ਕੀ ਨਹੀਂ ਕਹਿਣਾ ਚਾਹ ਰਿਹਾ। ਤੇ ਇਹਦੇ ਬਾਰੇ ਅਗਰ ਤੁਹਾਡਾ ਕੋਈ ਵੀ ਆਪਣਾ ਵਿਚਾਰ ਹੋਇਆ ਜਾਂ ਤੁਸੀਂ ਕੁਝ ਕਹਿਣਾ ਹੋਇਆ, ਕਮੈਂਟ ਕਰਨਾ ਹੋਇਆ, ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਇਹ ਹਰ ਇੱਕ ਉਸ ਇਨਸਾਨ ਤੱਕ ਪਹੁੰਚ ਸਕੇ ਜਿਹੜਾ ਕਿ ਇਦਾਂ ਲੋਕਾਂ ਦਾ ਦਾਨ ਦਾ ਪੈਸਾ ਹੜੱਪਣ ਨੂੰ ਫਿਰਦਾ, ਖੋਹਣ ਨੂੰ ਫਿਰਦਾ, ਦੂਜਿਆਂ ਦੇ ਮੂੰਹ ਚੋਂ ਖਿੱਚ ਕੇ ਆਪਣੇ ਲਿਆਉਣ ਨੂੰ ਫਿਰਦਾ। ਉਹਨੂੰ ਪਤਾ ਲੱਗ ਜਾਵੇ ਕਿ ਇਦਾਂ ਨਾ ਕਰੋ। ਲੋਕਾਂ ਨੇ ਬਹੁਤ ਆਪਣਾ ਪਾਈ ਪਾਈ ਕਰਕੇ ਦਾਨ ਭੇਜਿਆ ਹੋਇਆ, ਦਸਾਂ ਨਹੁੰਆਂ ਦੀ ਕਿਰਤ ਆ, ਤੁਹਾਨੂੰ ਹਾਜ਼ਮ ਨਹੀਂ ਹੋਣੀ, ਦੁੱਗਣੀ ਤਿੱਗਣੀ ਹੋ ਕੇ ਕਰਕੇ ਨਿਕਲਣੀ ਆ। ਸੋ ਪਲੀਜ਼ ਇਦਾਂ ਨਾ ਕਰਿਆ ਕਰੋ। ਤੇ ਇੱਕ ਵੀਡੀਓ ਥੱਲੇ ਜੇ ਤੁਸੀਂ ਲਾਈਕ ਕਰੋਗੇ ਵੀਡੀਓ ਨੂੰ, ਹਾਈਪ ਦਾ ਨਿਸ਼ਾਨ ਆਉਣਾ, ਹਾਈਪ ਤੇ ਵੀ ਪੁਆਇੰਟ ਮਿਲਦੇ, ਉਹ ਵੀ ਦੇ ਦਿਓ ਪਲੀਜ਼ ਪਲੀਜ਼। ਔਰ ਦੂਜੀ ਗੱਲ ਆ, ਲਾਸਟ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਆ, ਪੰਜਾਬ ਦੀਆਂ ਹੀ ਗੱਲਾਂ ਹੁੰਦੀਆਂ, ਪੰਜਾਬ ਦੀ ਦਿਲ ਦੀ ਗੱਲ ਹੁੰਦੀ ਆ, ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। Thank you.